ਰਾਤ ਦੇ ਗਿਆਰਾਂ ਵਜੇ ਅਰਸ਼ ਹੌਲੀ ਜਿਹੀ ਆਵਾਜ਼ ਕਰਕੇ ਟੀਵੀ ਤੇ ਨਿਊਜ਼ ਦੇਖ ਰਹੀ ਸੀ। ਉਸੇ ਵਕਤ ਉਸਦੀ ਜਠਾਣੀ ਨਿਮਰਤ ਆਪਣੇ ਕਮਰੇ ਤੋਂ ਬਾਹਰ ਆਈ ਤੇ ਕਹਿਣ ਲੱਗੀ, ਐਨੀ ਰਾਤ ਨੂੰ ਹਾਲ ਵਿੱਚ ਬੈਠੀ ਟੀਵੀ ਦੇਖ ਰਹੀ ਐਂ। ਸਵੇਰੇ ਤੇਰੇ ਜੇਠ ਜੀ ਨੇ ਦਫ਼ਤਰ ਤੇ ਬੱਚਿਆਂ ਨੇ ਸਕੂਲ ਜਾਣਾ, ਸਾਡੀ ਨੀਂਦ ਡਿਸਟਰਬ ਹੋ ਰਹੀ ਹੈ। ਉੱਪਰ ਤੋਂ ਬਿਜਲੀ ਦਾ ਬਿੱਲ ਵੀ ਆਊਗਾ, ਉਹ ਵੀ ਤਾਂ ਅਸੀਂ ਹੀ ਭਰਨਾ। ਤੇਰੇ ਪਤੀ ਦੀ ਕਮਾਈ ਤਾਂ ਇੰਨੀ ਜ਼ਿਆਦਾ ਨਹੀਂ ਕਿ ਬਿਜਲੀ ਦਾ ਬਿੱਲ ਭਰ ਸਕੇ। ਤੂੰ ਰਾਤ ਨੂੰ ਸੌਂ ਨਹੀਂ ਸਕਦੀ? ਉੱਤੋਂ ਪੱਖਾ ਤੇ ਲਾਈਟ ਵੀ ਜਲਾ ਰੱਖੀ ਹੈ। ਇਹ ਸੁਣ ਕੇ ਅਰਸ਼ ਸੁੰਨ ਰਹਿ ਗਈ। ਨਿਮਰਤ ਤਾਨੇ ਮਾਰਦੇ ਹੋਏ ਕਹਿਣ ਲੱਗੀ, ਇੰਨਾ ਹੀ ਮਨਮਰਜ਼ੀ ਨਾਲ ਜਿਊਣਾ ਤਾਂ ਆਪਣੇ ਪਤੀ ਨੂੰ ਕਹਿ ਕੇ ਆਪਣੀ ਗ੍ਰਸਤੀ ਅੱਡ ਕਰ ਲੈ। ਸਾਡੇ ਘਰ ਵਿੱਚ ਰਹਿਣਾ ਤਾਂ ਸਾਡੇ ਹਿਸਾਬ ਨਾਲ ਹੀ ਚੱਲਣਾ ਪਊ। ਅਸੀਂ ਰਾਤ ਨੂੰ ਛੇਤੀ ਸੌਵਾਂਗੇ ਤਾਂ ਹੀ ਤਾਂ ਸਵੇਰੇ ਛੇਤੀ ਉੱਠ ਸਕਾਂਗੇ। ਤੂੰ ਰਾਤ ਨੂੰ ਦੇਰ ਨਾਲ ਸੋਏਂਗੀ ਤਾਂ ਸਵੇਰੇ ਉੱਠ ਕੇ ਬੱਚਿਆਂ ਨੂੰ ਤਿਆਰ ਕਰਨ ਤੇ ਉਹਨਾਂ ਦੇ ਟਿਫਨ ਬਣਾਉਣ ਵਿੱਚ ਮੇਰੀ ਮਦਦ ਕੌਣ ਕਰੂਗਾ? ਅਰਸ਼ ਬਿਲਕੁਲ ਚੁੱਪ ਖੜ੍ਹੀ ਰਹੀ। ਉਸਦੇ ਵਿਆਹ ਨੂੰ ਸਿਰਫ ਹਜੇ ਪੱਚੀ ਦਿਨ ਹੀ ਹੋਏ ਸੀ। ਸਾਰਾ ਦਿਨ ਤਾਂ ਜੇਠਾਣੀ ਟੀਵੀ ਦੇਖਦੀ ਰਹਿੰਦੀ ਸੀ, ਤਾਂ ਉਸਨੂੰ ਨਿਊਜ਼ ਦੇਖਣ ਦਾ ਟਾਈਮ ਨਹੀਂ ਸੀ ਮਿਲਦਾ। ਇਸ ਲਈ ਉਸਨੇ ਰਾਤ ਨੂੰ ਥੋੜ੍ਹੀ ਦੇਰ ਲਈ ਟੀਵੀ ਚਲਾ ਲਿਆ। ਹਜੇ ਤੱਕ ਤਾਂ ਉਸਦਾ ਪਤੀ ਦਲਜੀਤ ਵੀ ਕੰਮ ਤੋਂ ਵਾਪਸ ਨਹੀਂ ਸੀ ਆਇਆ, ਤਾਂ ਉਹ ਸੋਚ ਰਹੀ ਸੀ ਕਿ ਥੋੜ੍ਹੀ ਦੇਰ ਨਿਊਜ਼ ਦੇਖ ਕੇ ਟਾਈਮ ਪਾਸ ਕਰ ਲੈਂਦੀ ਹਾਂ। ਪਰ ਜੇਠਾਣੀ ਦੀ ਫਟਕਾਰ ਸੁਣ ਕੇ ਉਸਨੇ ਚੁੱਪਚਾਪ ਟੀਵੀ ਬੰਦ ਕੀਤਾ ਤੇ ਆਪਣੇ ਕਮਰੇ ਵਿੱਚ ਚਲੀ ਗਈ। ਦਲਜੀਤ ਬਹੁਤ ਦੇਰ ਰਾਤ ਨੂੰ ਘਰ ਆਇਆ ਤਾਂ ਉਹ ਰਸੋਈ ਵਿੱਚ ਗਈ ਤੇ ਆਪਣੇ ਦੋਨਾਂ ਲਈ ਖਾਣਾ ਪਲੇਟ ਵਿੱਚ ਪਾਉਣ ਲੱਗੀ, ਤਾਂ ਉਸਨੇ ਦੇਖਿਆ ਕਿ ਉਸਦੀ ਜੇਠਾਣੀ ਨੇ ਸਿਰਫ ਥੋੜ੍ਹੀ ਜਿਹੀ ਸਬਜ਼ੀ ਤੇ ਚਾਰ ਰੋਟੀਆਂ ਹੀ ਰੱਖੀਆਂ ਸੀ। ਕਿਸੇ ਤਰ੍ਹਾਂ ਦੋਨਾਂ ਨੇ ਦੋ ਦੋ ਰੋਟੀਆਂ ਖਾਈਆਂ। ਅਰਸ਼ ਨੂੰ ਲੱਗ ਰਿਹਾ ਸੀ ਕਿ ਉਸਦੀ ਜੇਠਾਣੀ ਉਸਦੇ ਆਉਣ ਨਾਲ ਖੁਸ਼ ਨਹੀਂ ਹੈ, ਪਰ ਉਹ ਇਹ ਵੀ ਦੇਖ ਰਹੀ ਸੀ ਕਿ ਉਸਦੀ ਜੇਠਾਣੀ ਨਿਮਰਤ ਉਸਦੇ ਪਤੀ ਦਲਜੀਤ ਨਾਲ ਵੀ ਬੇਰੁਖੀ ਵਾਲਾ ਵਿਵਹਾਰ ਕਰ ਰਹੀ ਹੈ। ਰਾਤ ਨੂੰ ਅਰਸ਼ ਨੇ ਦਲਜੀਤ ਨੂੰ ਹੌਲੀ ਦੇਣੇ ਪੁੱਛਿਆ ਕਿ ਭਾਬੀ ਸਾਨੂੰ ਪਸੰਦ ਨਹੀਂ ਕਰਦੀ? ਦਲਜੀਤ ਕਹਿਣ ਲੱਗਿਆ, ਮੰਮੀ ਪਾਪਾ ਦੇ ਜਾਣ ਤੋਂ ਬਾਅਦ ਜਦੋਂ ਦਾ ਵੀਰੇ ਨੇ ਵਿਆਹ ਕੀਤਾ, ਉਦੋਂ ਤੋਂ ਹੀ ਭਾਬੀ ਸਭ ਕੁਝ ਸੰਭਾਲ ਰਹੀ ਹੈ। ਸ਼ਾਇਦ ਜ਼ਿੰਮੇਵਾਰੀਆਂ ਨਿਭਾਉਂਦੇ ਨਿਭਾਉਂਦੇ ਉਹਨਾਂ ਦੀ ਜ਼ੁਬਾਨ ਥੋੜ੍ਹੀ ਕੜਵੀ ਹੋ ਗਈ ਹੈ। ਉਂਝ ਭਾਬੀ ਦਿਲ ਦੀ ਬੜੀ ਸਾਫ਼ ਹੈ, ਹੁਣ ਤੱਕ ਮੇਰਾ ਪੂਰਾ ਖਿਆਲ ਰੱਖਦੀ ਰਹੀ ਹੈ। ਇਹ ਬੋਲਦੇ ਹੋਏ ਦਲਜੀਤ ਥੋੜ੍ਹਾ ਉਦਾਸ ਵੀ ਹੋ ਗਿਆ ਸੀ, ਕਿਉਂਕਿ ਉਹ ਆਪਣੇ ਵੀਰ ਨਾਲ ਬਹੁਤ ਪਿਆਰ ਕਰਦਾ ਸੀ ਤੇ ਉਹ ਨਹੀਂ ਸੀ ਚਾਹੁੰਦਾ ਕਿ ਉਸਦੀ ਭਾਬੀ ਦੇ ਕਾਰਨ ਰਿਸ਼ਤਿਆਂ ਵਿੱਚ ਕੋਈ ਵੀ ਦੂਰੀ ਆਵੇ। ਇੱਕ ਦਿਨ ਐਵੇਂ ਹੀ ਦਲਜੀਤ ਸ਼ਾਮ ਨੂੰ ਦਫ਼ਤਰ ਤੋਂ ਛੇਤੀ ਘਰ ਆ ਗਿਆ ਤਾਂ ਨਿਮਰਤ ਨੇ ਉਸਨੂੰ ਦੇਖਦੇ ਹੀ ਕਿਹਾ, ਆ ਗਿਆ ਦਲਜੀਤ, ਅੱਜ ਕੱਲ੍ਹ ਤਾਂ ਤੂੰ ਬੜਾ ਛੇਤੀ ਆਉਣ ਲੱਗ ਪਿਆ। ਕਿਉਂ, ਵਹੁਟੀ ਦੀ ਯਾਦ ਆਉਂਦੀ ਹੈ ਉੱਥੇ?
ਜੇ ਓਵਰ ਟਾਈਮ ਨਹੀਂ ਕਰੇਂਗਾ ਤਾਂ ਸੈਲਰੀ ਘੱਟ ਮਿਲੂਗੀ। ਜੇ ਸੈਲਰੀ ਘੱਟ ਮਿਲੀ ਤਾਂ ਘਰ ਦੇ ਖਰਚਿਆਂ ਵਿੱਚ ਤੂੰ ਪੈਸੇ ਵੀ ਘੱਟ ਹੀ ਦੇਵੇਂਗਾ। ਹੁਣ ਤਾਂ ਤੇਰੀ ਘਰਵਾਲੀ ਵੀ ਆ ਗਈ ਹੈ, ਤਾਂ ਖਰਚੇ ਤਾਂ ਹੋਰ ਵੀ ਵੱਧ ਗਏ ਨੇ। ਤੂੰ ਕਮਾਈ ਹੋਰ ਕਿਉਂ ਨਹੀਂ ਵਧਾਉਂਦਾ? ਮੈਂ ਸੋਚ ਰਹੀ ਸੀ ਕਿ ਤੂੰ ਵਿਆਹ ਤੋਂ ਬਾਅਦ ਆਪਣੇ ਆਪ ਹੀ ਅੱਡ ਹੋ ਜਾਵੇਂਗਾ, ਪਰ ਹਜੇ ਤੱਕ ਤਾਂ ਤੂੰ ਸਾਡੇ ਸਿਰ 'ਤੇ ਹੀ ਰਹਿ ਰਿਹਾ। ਦਲਜੀਤ, ਵਿਆਹ ਤੋਂ ਬਾਅਦ ਤਾਂ ਅੱਡ ਹੋ ਜਾ। ਪਿਛਲੇ ਪੰਜ ਸਾਲਾਂ ਤੋਂ ਤਾਂ ਮੇਰੇ ਪਤੀ ਦੇ ਪੈਸਿਆਂ 'ਤੇ ਐਸ਼ ਕਰ ਰਿਹਾ, ਹੁਣ ਤਾਂ ਆਪਣਾ ਘਰ-ਬਾਰ ਆਪਣੇ ਦਮ 'ਤੇ ਵਸਾ ਲੈ। ਮੈਂ ਇਹ ਗੱਲਾਂ ਕਹਿਣਾ ਨਹੀਂ ਸੀ ਚਾਹੁੰਦੀ, ਪਰ ਤੂੰ ਆਪਣੇ ਆਪ ਸਮਝ ਹੀ ਨਹੀਂ ਰਿਹਾ। ਮਜਬੂਰਨ ਮੈਨੂੰ ਇਹ ਸਭ ਕਹਿਣਾ ਪੈ ਰਿਹਾ। ਨਿਮਰਤ ਦੀਆਂ ਗੱਲਾਂ ਸੁਣ ਕੇ ਦਲਜੀਤ ਦਾ ਚਿਹਰਾ ਲਟਕ ਗਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਛਲਕਣ ਲੱਗੇ, ਪਰ ਨਿਮਰਤ ਚੁੱਪ ਨਾ ਹੋਈ। ਫੇਰ ਕਹਿਣ ਲੱਗੀ, ਹੁਣ ਐਵੇਂ ਜਨਾਨੀਆਂ ਵਾਂਗ ਹੰਝੂ ਕੀ ਬਹਾ ਰਿਹਾ? ਜੇ ਤੂੰ ਨੌਕਰੀ ਕਰਨ ਲੱਗ ਪਿਆ ਤਾਂ ਰਹਿਣ ਦਾ ਟਿਕਾਣਾ ਵੀ ਲੱਭ ਲੈ। ਘਰ ਵਿੱਚ ਦੋ ਹੀ ਤਾਂ ਕਮਰੇ ਨੇ। ਕੱਲ੍ਹ ਨੂੰ ਮੇਰੇ ਬੱਚੇ ਵੱਡੇ ਹੋ ਜਾਣਗੇ ਤਾਂ ਉਹਨਾਂ ਨੂੰ ਵੀ ਰਹਿਣ ਵਿੱਚ ਦਿੱਕਤ ਆਊਗੀ। ਮੈਂ ਤਾਂ ਸੋਚਦੀ ਸੀ ਕਿ ਵਿਆਹ ਤੋਂ ਬਾਅਦ ਤੂੰ ਆਪ ਹੀ ਸਮਝ ਜਾਵੇਂਗਾ ਤੇ ਆਪਣੀ ਪਤਨੀ ਨੂੰ ਲੈ ਕੇ ਅੱਡ ਹੋ ਜਾਵੇਂਗਾ, ਪਰ ਨਹੀਂ। ਦਲਜੀਤ ਤੋਂ ਭਾਬੀ ਦੀਆਂ ਗੱਲਾਂ ਸਹਿਣ ਨਹੀਂ ਸੀ ਹੋ ਰਹੀਆਂ। ਉਹ ਭਰੇ ਗਲੇ ਨਾਲ ਬੋਲਿਆ, ਮੰਮੀ ਪਾਪਾ ਦੇ ਜਾਣ ਤੋਂ ਬਾਅਦ ਤੁਸੀਂ ਹੀ ਮੇਰੇ ਆਪਣੇ ਹੋ। ਤੁਸੀਂ ਮੈਨੂੰ ਆਪਣੇ ਤੋਂ ਦੂਰ ਕਿਉਂ ਕਰਨਾ ਚਾਹੁੰਦੇ ਹੋ? ਤੇ ਮੇਰੀ ਕਮਾਈ ਇੰਨੀ ਜ਼ਿਆਦਾ ਨਹੀਂ ਕਿ ਮੈਂ ਅੱਡ ਘਰ ਵਸਾ ਕੇ ਉਸਨੂੰ ਸੰਭਾਲ ਸਕਾਂ। ਕਹਿੰਦੇ ਕਹਿੰਦੇ ਉਸਦੀ ਆਵਾਜ਼ ਫਿਰ ਭਾਰੀ ਹੋ ਗਈ। ਨਿਮਰਤ ਕਹਿਣ ਲੱਗੀ, ਇਹ ਸਭ ਮੈਨੂੰ ਨਹੀਂ ਪਤਾ। ਹੁਣ ਅਸੀਂ ਤੁਹਾਡਾ ਦੋਨਾਂ ਦਾ ਖਰਚ ਨਹੀਂ ਚੱਕ ਸਕਦੇ। ਉਂਝ ਵੀ ਵਿਆਹ ਤੋਂ ਬਾਅਦ ਭਰਾ ਭਰਾ ਅੱਡ ਹੋ ਹੀ ਜਾਂਦੇ ਨੇ। ਤੂੰ ਥੋੜ੍ਹਾ ਜਿਹਾ ਮੈਚਿਓਰ ਬਣ। ਹੁਣ ਤਾਂ ਤੁਸੀਂ ਦੋਵੇਂ ਹੋ, ਪਰ ਕੱਲ੍ਹ ਨੂੰ ਬੱਚੇ ਹੋਣਗੇ, ਤੇਰਾ ਖਰਚ ਤਾਂ ਹੋਰ ਵੀ ਵੱਧ ਜੂ। ਇੰਨਾ ਕਹਿ ਕੇ ਨਿਮਰਤ ਪੈਰ ਪਟਕਦੇ ਹੋਏ ਉੱਥੋਂ ਚਲੀ ਗਈ। ਦਲਜੀਤ ਨੂੰ ਗੱਲਾਂ ਬਹੁਤ ਚੁੱਭ ਗਈਆਂ। ਚੁੱਪਚਾਪ ਆਪਣੇ ਕਮਰੇ ਵਿੱਚ ਚਲਿਆ ਗਿਆ। ਅੰਦਰ ਬੈਠੀ ਅਰਸ਼ ਵੀ ਸਭ ਕੁਝ ਸੁਣ ਰਹੀ ਸੀ। ਕਹਿਣ ਲੱਗੀ, ਦੀਦੀ ਤਾਂ ਮੈਨੂੰ ਸ਼ੁਰੂ ਤੋਂ ਹੀ ਪਸੰਦ ਨਹੀਂ ਕਰ ਰਹੇ। ਗੱਲ-ਗੱਲ ਤੇ ਤਾਨੇ ਮਾਰਦੇ ਰਹਿੰਦੇ ਨੇ। ਮੈਨੂੰ ਉਕਸਾ ਰਹੇ ਸੀ ਕਿ ਮੈਂ ਉਹਨਾਂ ਨਾਲ ਲੜਾਈ ਕਰਾਂ ਤੇ ਆਪਣੀ ਗ੍ਰਹਿਸਤੀ ਅੱਡ ਕਰ ਲਵਾਂ, ਪਰ ਮੈਂ ਉਹਨਾਂ ਨੂੰ ਕੁਝ ਨਹੀਂ ਕਿਹਾ। ਤਾਂ ਹੁਣ ਉਹ ਤੁਹਾਨੂੰ ਤਾਨੇ ਮਾਰਨ ਲੱਗੇ ਨੇ। ਆਖਿਰ ਗੱਲਾਂ ਸੁਣਦੇ ਹੋਏ ਅਸੀਂ ਇਸ ਘਰ ਵਿੱਚ ਕਦੋਂ ਤੱਕ ਪਏ ਰਹਾਂਗੇ? ਤੁਸੀਂ ਕੁਝ ਕਰਦੇ ਕਿਉਂ ਨਹੀਂ? ਮੈਂ ਵੀ ਤੁਹਾਡਾ ਸਾਥ ਦੇਣ ਲਈ ਤੇ ਆਪਣੇ ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾਉਣ ਲਈ ਜੌਬ ਕਰ ਲੈਂਦੀ ਹਾਂ। ਉਹ ਕਹਿਣ ਲੱਗਿਆ, ਹਾਂ ਤੂੰ ਵੀ ਜੌਬ ਕਰ ਲੈ, ਘੱਟੋ ਘੱਟ ਆਪਾਂ ਦੋਨੋਂ ਰਲ ਕੇ ਆਪਣੀ ਗ੍ਰਹਿਸਤੀ ਦਾ ਬੋਝ ਚੱਕ ਹੀ ਲਵਾਂਗੇ। ਇੰਨਾ ਕਹਿ ਕੇ ਉਹ ਖਿੜਕੀ ਤੋਂ ਬਾਹਰ ਦੇਖਣ ਲੱਗਿਆ। ਅੰਦਰ ਨਿਮਰਤ ਬਹੁਤ ਖੁਸ਼ ਸੀ। ਸੋਚ ਰਹੀ ਸੀ ਕਿ ਹੁਣ ਦੋਵੇਂ ਭਰਾਵਾਂ ਨੂੰ ਅੱਡ ਘਰ ਹੀ ਦੇਵੇਗੀ ਤੇ ਆਰਾਮ ਨਾਲ ਘਰ ਤੇ ਰਾਜ ਕਰੂੰਗੀ। ਸਾਰੀ ਗ੍ਰਹਿਸਤੀ ਮੇਰੀ ਹੋਵੇਗੀ।
ਪੰਦਰਾਂ ਦਿਨਾਂ ਬਾਅਦ ਹੀ ਦਲਜੀਤ ਤੇ ਅਰਸ਼ ਆਪਣਾ ਸਮਾਨ ਪੈਕ ਕਰ ਰਹੇ ਸੀ ਤਾਂ ਉਹਨਾਂ ਦੋਨਾਂ ਨੂੰ ਦੇਖ ਕੇ ਨਿਮਰਤ ਹੈਰਾਨੀ ਨਾਲ ਬੋਲੀ, ਤੁਸੀਂ ਸੱਚਮੁੱਚ ਜਾ ਰਹੇ ਹੋ? ਤਾਂ ਦਲਜੀਤ ਨੇ ਹੌਲੀ ਜਿਹੇ ਕਿਹਾ, ਭਾਬੀ, ਤੁਸੀਂ ਕਿਹਾ ਸੀ ਨਾ ਕਿ ਅਸੀਂ ਇਹ ਘਰ ਛੱਡ ਕੇ ਕਿਤੇ ਹੋਰ ਆਪਣੀ ਗ੍ਰਹਿਸਤੀ ਵਸਾ ਲਈਏ, ਤਾਂ ਅਸੀਂ ਆਪਣਾ ਅੱਡ ਘਰ ਵਸਾਉਣ ਜਾ ਰਹੇ ਹਾਂ। ਅਰਸ਼ ਦੇ ਮੰਮੀ ਪਾਪਾ ਨੇ ਵਿਆਹ ਸਮੇਂ ਜੋ ਵੀ ਸਮਾਨ ਦਿੱਤਾ ਸੀ, ਉਹ ਵੀ ਅਸੀਂ ਸਾਰਾ ਨਾਲ ਲੈ ਜਾ ਰਹੇ ਹਾਂ। ਇਹ ਸੁਣਦੇ ਹੀ ਨਿਮਰਤ ਇੱਕਦਮ ਚੌਂਕ ਗਈ। ਫਿਰ ਹੌਲੀ ਜਿਹੇ ਬੋਲੀ, ਚਲੋ ਠੀਕ ਹੈ, ਜੋ ਲੈ ਕੇ ਜਾਣਾ ਲੈ ਜਾਓ, ਘੱਟੋ ਘੱਟ ਤੁਸੀਂ ਆਪਣੇ ਦਮ 'ਤੇ ਜਿਊਣਾ ਤਾਂ ਸਿੱਖੋਗੇ, ਬਹੁਤ ਵਧੀਆ ਗੱਲ ਹੈ। ਉਸੇ ਵਕਤ ਨਿਮਰਤ ਦਾ ਪਤੀ ਵਿਕਰਮ ਪਿੱਛੇ ਤੋਂ ਆਉਂਦੇ ਹੋਏ ਕਹਿਣ ਲੱਗਿਆ, ਨਿਮਰਤ, ਤੂੰ ਮੇਰੇ ਭਰਾ ਦੀ ਜ਼ਿੰਦਗੀ ਸਵਾਰ ਦਿੱਤੀ ਹੈ। ਇਹ ਸੁਣ ਕੇ ਨਿਮਰਤ ਇੱਕਦਮ ਹੈਰਾਨ ਰਹਿ ਗਈ। ਕਹਿਣ ਲੱਗੀ, ਨਹੀਂ ਜੀ, ਹੁਣ ਇਹਨਾਂ ਲਈ ਇਹ ਘਰ ਛੋਟਾ ਪੈ ਰਿਹਾ ਤਾਂ ਇਹ ਆਪਣਾ ਅੱਡ ਘਰ ਵਸਾਉਣਾ ਚਾਹੁੰਦੇ ਨੇ। ਇਸ ਵਿੱਚ ਕੋਈ ਬੁਰੀ ਗੱਲ ਤਾਂ ਨਹੀਂ ਹੈ। ਵਿਕਰਮ ਕਹਿਣ ਲੱਗਿਆ, ਬਿਲਕੁਲ ਠੀਕ ਕਿਹਾ ਤੂੰ, ਉਹਨਾਂ ਨੂੰ ਆਪਣੀ ਅਲੱਗ ਜ਼ਿੰਦਗੀ ਵਸਾਉਣੀ ਚਾਹੀਦੀ ਹੈ, ਨਹੀਂ ਤਾਂ ਤੂੰ ਦਿਨ ਰਾਤ ਤਾਨੇ ਮਾਰ-ਮਾਰ ਕੇ ਇਹਨਾਂ ਦਾ ਜਿਊਣਾ ਮੁਹਾਲ ਕਰ ਦਵੇਂਗੀ। ਇਹ ਸੁਣ ਕੇ ਨਿਮਰਤ ਇੱਕਦਮ ਸੁੰਨ ਹੋ ਗਈ। ਉਸੇ ਵਕਤ ਵਿਕਰਮ ਨੇ ਦਲਜੀਤ ਦੇ ਮੋਢੇ 'ਤੇ ਹੱਥ ਰੱਖਦੇ ਹੋਏ ਕਿਹਾ, ਤੈਨੂੰ ਕਦੇ ਵੀ ਕਿਸੇ ਚੀਜ਼ ਦੀ ਵੀ ਜ਼ਰੂਰਤ ਹੋਵੇ ਤਾਂ ਇਹ ਨਾ ਸੋਚੀਂ ਕਿ ਤੇਰਾ ਭਰਾ ਅੱਡ ਹੋ ਚੁੱਕਿਆ ਤੇ ਮੈਂ ਤੇਰੀ ਮਦਦ ਨਹੀਂ ਕਰੂੰਗਾ। ਜਿੱਥੇ ਵੀ ਮੇਰੀ ਜ਼ਰੂਰਤ ਹੋਵੇ ਬਸ ਇੱਕ ਆਵਾਜ਼ ਮਾਰ ਦਵੀਂ, ਮੈਂ ਉਸੇ ਟਾਈਮ ਹਾਜ਼ਰ ਹੋ ਜਾਵਾਂਗਾ। ਹਮੇਸ਼ਾ ਆਪਣੀ ਪਤਨੀ ਦੇ ਨਾਲ ਖੂਬ ਖੁਸ਼ ਰਹਿ, ਤਿਉਹਾਰ ਆਪਾਂ ਨਾਲ ਹੀ ਮਨਾਵਾਂਗੇ। ਤੇ ਹਾਂ, ਇਹ ਫਲੈਟ ਮੇਰੇ ਵੱਲੋਂ ਤੇਰੇ ਲਈ ਤੇਰੇ ਵਿਆਹ ਦਾ ਤੋਹਫ਼ਾ ਹੈ। ਇਹ ਸੁਣ ਕੇ ਤਾਂ ਨਿਮਰਤ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਤੇ ਪਤੀ ਨੂੰ ਦੇਖਣ ਲੱਗੀ, ਗੁੱਸੇ ਵਿੱਚ ਬੋਲੀ, ਇਹ ਕਿਸ ਫਲੈਟ ਦੀ ਗੱਲ ਕਰ ਰਹੇ ਹੋ ਤੁਸੀਂ? ਵਿਕਰਮ ਕਹਿਣ ਲੱਗਾ, ਜਦ ਤੂੰ ਉਸ ਦਿਨ ਦਲਜੀਤ ਨੂੰ ਤਾਨੇ ਮਾਰ ਰਹੀ ਸੀ ਤਾਂ ਮੈਂ ਦਫ਼ਤਰ ਤੋਂ ਆ ਚੁੱਕਿਆ ਸੀ। ਬਾਹਰ ਦਰਵਾਜ਼ੇ 'ਤੇ ਖੜ੍ਹਾ ਹੋ ਕੇ ਸਭ ਸੁਣ ਰਿਹਾ ਸੀ। ਬਾਅਦ ਵਿੱਚ ਮੈਂ ਦਲਜੀਤ ਤੇ ਅਰਸ਼ ਦੀਆਂ ਗੱਲਾਂ ਵੀ ਸੁਣੀਆਂ ਕਿ ਉਹ ਤੇਰੇ ਤੋਂ ਕਿੰਨਾ ਪਰੇਸ਼ਾਨ ਨੇ। ਉਦੋਂ ਮੈਂ ਸੋਚਿਆ, ਇਸ ਤਰ੍ਹਾਂ ਤਾਂ ਮੈਂ ਛੋਟੇ ਭਰਾ ਦੇ ਪ੍ਰਤੀ ਆਪਣੇ ਫਰਜ਼ ਚੰਗੀ ਤਰ੍ਹਾਂ ਨਹੀਂ ਨਿਭਾ ਸਕਦਾ। ਮੈਂ ਤੈਅ ਕਰ ਲਿਆ ਸੀ ਕਿ ਹੁਣ ਦਲਜੀਤ ਨੂੰ ਆਪਣਾ ਘਰ-ਬਾਰ ਅੱਡ ਕਰ ਲੈਣਾ ਚਾਹੀਦਾ। ਮੈਂ ਦਲਜੀਤ ਦੇ ਲਈ ਇੱਕ ਫਲੈਟ ਖਰੀਦ ਲਿਆ ਤੇ ਹੁਣ ਉਹ ਆਪਣੀ ਪਤਨੀ ਦੇ ਨਾਲ ਉਸੇ ਫਲੈਟ ਵਿੱਚ ਰਹੂਗਾ। ਉਹ ਫਲੈਟ ਮੈਂ ਦਲਜੀਤ ਦੇ ਨਾਮ 'ਤੇ ਹੀ ਖਰੀਦਿਆ ਤੇ ਇਹ ਮੇਰੇ ਵੱਲੋਂ ਉਸਦੇ ਵਿਆਹ ਦਾ ਤੋਹਫ਼ਾ ਹੈ। ਇਹ ਸੁਣ ਕੇ ਨਿਮਰਤ ਗੁੱਸੇ ਵਿੱਚ ਦੰਦ ਪੀਸਣ ਲੱਗੀ ਤੇ ਚੀਕਦੀ ਹੋਈ ਬੋਲੀ, ਇੰਨਾ ਵੱਡਾ ਕਦਮ ਚੱਕਣ ਤੋਂ ਪਹਿਲਾਂ ਤੁਸੀਂ ਮੈਨੂੰ ਇੱਕ ਵਾਰ ਪੁੱਛਣਾ ਵੀ ਜ਼ਰੂਰੀ ਨਹੀਂ ਸਮਝਿਆ?
ਵਿਕਰਮ ਦਾ ਗੁੱਸਾ ਫਟ ਪਿਆ। ਕਹਿਣ ਲੱਗਿਆ, ਸ਼ੁਕਰ ਮਨਾ ਕਿ ਮੈਂ ਤੈਨੂੰ ਘਰੋਂ ਨਹੀਂ ਕੱਢਿਆ, ਕਿਉਂਕਿ ਤੂੰ ਮੇਰੇ ਬੱਚਿਆਂ ਦੀ ਮਾਂ ਹੈ ਤੇ ਮੈਂ ਨਹੀਂ ਚਾਹੁੰਦਾ ਕਿ ਮੇਰੇ ਬੱਚੇ ਮੰਮੀ ਡੈਡੀ ਦੇ ਇਸ ਝਗੜੇ ਦੇ ਕਾਰਨ ਡਿਸਟਰਬ ਹੋਣ। ਆਖਿਰ ਤੂੰ ਕਿਹਨੂੰ ਪੁੱਛ ਕੇ ਮੇਰੇ ਛੋਟੇ ਭਰਾ ਨੂੰ ਇੰਨੇ ਤਾਨੇ ਦਿੱਤੇ, ਇੰਨਾ ਪਰੇਸ਼ਾਨ ਕੀਤਾ? ਇਹ ਘਰ ਮੇਰੇ ਮਾਂ-ਬਾਪ ਦਾ ਹੈ, ਉਹ ਭਾਵੇਂ ਕਿੰਨੀ ਦੇਰ ਇੱਥੇ ਰਹਿ ਸਕਦਾ ਸੀ, ਪਰ ਤੂੰ ਤਾਂ ਉਸਦੇ ਵਿਆਹ ਤੋਂ ਬਾਅਦ ਉਹਦਾ ਜਿਉਣਾ ਹੀ ਮੁਸ਼ਕਿਲ ਕਰ ਦਿੱਤਾ। ਕੀ ਇਸ ਘਰ ਵਿੱਚ ਉਹਦਾ ਕੋਈ ਅਧਿਕਾਰ ਨਹੀਂ? ਆਖਿਰ ਮੰਮੀ ਡੈਡੀ ਦੀ ਸੰਪਤੀ ਤੇ ਸਾਰੇ ਬੱਚਿਆਂ ਦਾ ਅਧਿਕਾਰ ਹੁੰਦਾ ਹੈ। ਤੂੰ ਐਵੇਂ ਕਿਵੇਂ ਮੇਰੇ ਭਰਾ ਨੂੰ ਘਰ ਤੋਂ ਨਿਕਲਣ ਲਈ ਕਹਿ ਰਹੀ ਸੀ? ਜੇ ਦਲਜੀਤ ਪਲਟ ਕੇ ਇਸ ਘਰ ਵਿੱਚੋਂ ਹਿੱਸਾ ਮੰਗ ਲੈਂਦਾ ਤਾਂ ਤੇਰੀ ਕੀ ਔਕਾਤ ਰਹਿ ਜਾਂਦੀ? ਤੇਰੇ ਕੋਲ ਇੰਨੇ ਪੈਸੇ ਹੈਗੇ ਨੇ ਕਿ ਤੂੰ ਇਸ ਘਰ ਦਾ ਮੁੱਲ ਪਾਉਂਦੀ ਤੇ ਮੇਰੇ ਭਰਾ ਨੂੰ ਅੱਧ ਦੇ ਪੈਸੇ ਦਿੰਦੀ। ਹੁਣ ਮੈਂ ਇਸ ਘਰ ਦੀ ਜਿੰਨੀ ਕੀਮਤ ਹੈ, ਉਸ ਤੋਂ ਘੱਟ ਰੁਪਇਆਂ ਵਿੱਚ ਹੀ ਉਸ ਨੂੰ ਫਲੈਟ ਖਰੀਦ ਕੇ ਦੇ ਦਿੱਤਾ। ਇਹ ਸੁਣ ਕੇ ਨਿਮਰਤ ਦਾ ਸਿਰ ਝੁਕ ਗਿਆ। ਫਿਰ ਉਹ ਦਲਜੀਤ ਵੱਲ ਵੇਖ ਕੇ ਬੋਲਿਆ, ਛੋਟੇ ਵੀਰ, ਮੈਂ ਤੇਰੀ ਭਲਾਈ ਦੇ ਲਈ ਜੋ ਵੀ ਫੈਸਲਾ ਲਿਆ ਉਹਦਾ ਬੁਰਾ ਨਾ ਮਨਾਈਂ। ਮੈਂ ਤੈਨੂੰ ਇਸ ਘਰ ਵਿੱਚੋਂ ਕੱਢ ਨਹੀਂ ਰਿਹਾ, ਬਸ ਤੈਨੂੰ ਤੇ ਤੇਰੀ ਪਤਨੀ ਨੂੰ ਖੁੱਲ੍ਹ ਕੇ ਆਪਣੀ ਜ਼ਿੰਦਗੀ ਜਿਉਣ ਦੀ ਆਜ਼ਾਦੀ ਦੇ ਰਿਹਾ। ਦਲਜੀਤ ਭਾਵੁਕ ਹੋ ਕੇ ਆਪਣੇ ਭਰਾ ਦੇ ਗਲੇ ਨਾਲ ਲੱਗ ਗਿਆ ਤੇ ਉੱਧਰ ਅਰਸ਼ ਵੀ ਭਰੀਆਂ ਅੱਖਾਂ ਨਾਲ ਆਪਣੇ ਜੇਠ ਜੀ ਨੂੰ ਦੇਖ ਰਹੀ ਸੀ ਕਿ ਉਹ ਕਿੰਨੇ ਚੰਗੇ ਇਨਸਾਨ ਨੇ, ਜਿਨ੍ਹਾਂ ਨੇ ਬਿਨਾਂ ਕਿਸੇ ਲੜਾਈ ਝਗੜੇ ਦੇ ਉਹਨਾਂ ਨੂੰ ਉਹਨਾਂ ਦਾ ਅਧਿਕਾਰ ਦੇ ਦਿੱਤਾ ਸੀ। ਖੈਰ, ਦਲਜੀਤ ਤੇ ਅਰਸ਼ ਉੱਥੋਂ ਚਲੇ ਗਏ ਤੇ ਹੁਣ ਨਿਮਰਤ ਤੋਂ ਦੂਰ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਚੁੱਕੇ ਸੀ। ਪਰ ਨਿਮਰਤ ਹੁਣ ਹਰ ਪਲ ਪਛਤਾ ਰਹੀ ਸੀ ਕਿ ਬੇਕਾਰ ਵਿੱਚ ਉਸਨੇ ਦਲਜੀਤ ਨੂੰ ਤਾਨੇ ਮਾਰੇ। ਅੱਜ ਦਲਜੀਤ ਤਾਂ ਆਪਣੀ ਪਤਨੀ ਦੇ ਨਾਲ ਖੁਸ਼ੀ-ਖੁਸ਼ੀ ਜ਼ਿੰਦਗੀ ਬਤੀਤ ਕਰ ਰਿਹਾ ਹੈ ਤੇ ਨਾਲ ਹੀ ਉਸਦੇ ਨਾਮ ਤੇ ਇੱਕ ਫਲੈਟ ਵੀ ਉਸਨੂੰ ਮਿਲ ਚੁੱਕਿਆ। ਨਿਮਰਤ ਨੇ ਲੱਖ ਗਲਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਿੱਥੇ ਭਰਾਵਾਂ ਵਿੱਚ ਪਿਆਰ ਸੀ ਤਾਂ ਇੱਕ ਵੱਡੇ ਭਰਾ ਨੇ ਛੋਟੇ ਭਰਾ ਦੇ ਨਾਲ ਬੇਇਨਸਾਫੀ ਨਹੀਂ ਹੋਣ ਦਿੱਤੀ। ਘਰ ਦੇ ਰਿਸ਼ਤੇ ਸਿਰਫ ਛੱਤ ਤੇ ਦੀਵਾਰਾਂ ਨਾਲ ਨਹੀਂ, ਆਪਸੀ ਸਮਝ ਤੇ ਸਨਮਾਨ ਨਾਲ ਟਿਕੇ ਰਹਿੰਦੇ ਨੇ। ਜੋ ਲੋਕ ਦੂਜਿਆਂ ਨੂੰ ਨੀਚਾ ਦਿਖਾ ਕੇ ਆਪ ਉੱਪਰ ਉੱਠਣ ਦੀ ਸੋਚ ਰੱਖਦੇ ਨੇ, ਅੰਤ ਵਿੱਚ ਉਹ ਪਛਤਾਉਂਦੇ ਨੇ, ਤੇ ਜੋ ਬਿਨਾਂ ਕੋਈ ਲੜਾਈ ਝਗੜਾ ਕੀਤੇ ਪਿਆਰ ਨਾਲ ਰਿਸ਼ਤੇ ਨਿਭਾਉਂਦੇ ਨੇ, ਉਹ ਅਸਲੀ ਰਿਸ਼ਤੇ ਹੁੰਦੇ ਨੇ। ਰਿਸ਼ਤਿਆਂ ਵਿੱਚ ਅਧਿਕਾਰ ਦੇ ਨਾਲ-ਨਾਲ ਫਰਜ਼ ਨਿਭਾਉਣਾ ਵੀ ਜ਼ਰੂਰੀ ਹੈ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।